ਜੀ।
ਜਿੰਨੇ ਜ਼ਮੀਨਾਂ ਦੇ ਘਪਲੇ ਆ, ਚੰਡੀਗੜ੍ਹ ਏਰੀਆ ਦੇਖ ਲਓ, ਬਾਕੀ ਸ਼ਹਿਰਾਂ ਦੇਖ ਲਓ, ਜਿੰਨੇ ਨਜਾਇਜ਼ ਪ੍ਰਾਪਰਟੀਆਂ ਦੱਬੀਆਂ ਹੋਈਆਂ, ਉਹਨਾਂ 'ਚ ਆਈਏਐਸ ਆਫੀਸਰ ਨਿਕਲਣਗੇ, ਆਈਪੀਐਸ ਆਫੀਸਰ ਨਿਕਲਣਗੇ, ਪੀਸੀਐਸ ਆਫੀਸਰ ਨਿਕਲਣਗੇ ਤੇ ਜਿਹੜੀਆਂ ਏਜੰਸੀਆਂ ਨੇ ਕਾਰਵਾਈ ਕਰਨੀ ਹੈ, ਉਹ ਏਜੰਸੀਆਂ ਦੇ ਅਫਸਰ ਨਿਕਲਣਗੇ।
ਜੀ। ਹਾਂਜੀ। ਹਾਂਜੀ। ਹਾਂਜੀ।
ਤੇ ਉਹਨਾਂ ਕੋਲੋਂ ਅਸੀਂ ਕੀ ਉਮੀਦ ਰੱਖਾਂਗੇ? ਇਹ ਹੈਗੀ ਬਿੱਲੀਆਂ ਦੀ ਲੜਾਈ 'ਚ ਬਾਂਦਰਾਂ ਦੀ ਸਰਦਾਰੀ। ਇਸ ਕਰਕੇ ਜਿਹੜੇ ਇਹ ਪ੍ਰਸ਼ਾਸਨਿਕ ਬਾਡੀ ਹੈ, ਭਾਵੇਂ ਗੋਦਾਮਾਂ ਦਾ ਘਪਲਾ ਹੋਵੇ, ਇਹ ਲਾਗੂ ਨਹੀਂ ਹੋਣ ਦੇ।
ਹਾਂ, ਯਾਨੀ ਹਾਂਜੀ।
ਉੱਥੇ ਜੇ ਕੋਈ ਮੰਤਰੀ ਇਮਾਨਦਾਰੀ ਨਾਲ ਕੰਮ ਕਰਨਾ ਚਾਹੇ ਨਾ, ਇਹ ਰਾਹ ਹੀ ਨਹੀਂ ਦਿੰਦੇ।
ਯਾਨੀ ਤੁਸੀਂ ਤੁਹਾਡਾ ਕਹਿਣ ਦਾ ਕਿਤੇ ਨਾ ਕਿਤੇ ਇਸ਼ਾਰਾ ਮਿਲਦਾ ਕਿ ਭਗਵੰਤ ਮਾਨ ਨੂੰ ਰਾਹ ਨਹੀਂ ਦਿੱਤਾ ਜਾ ਰਿਹਾ।
ਜੀ। ਸਾਰੇ ਮੁੱਖ ਮੰਤਰੀ ਨੂੰ ਜਾਂ ਤਾਂ ਮਿਲ ਕੇ ਚੱਲੋ ਇਹਨਾਂ ਨਾਲ, ਜਾਂ ਫਿਰ ਕਹਿਣਗੇ ਕੋਈ ਨਹੀਂ, ਕੰਮ ਕਰਕੇ ਦਿਖਾ।
ਹਾਂਜੀ।
ਪੇਪਰ ਹੀ ਸਾਈਨ ਨਹੀਂ ਹੁੰਦੇ, ਉਹ ਅੱਗੇ ਮੈਂ ਸਾਬਤ ਕਰ ਦਾਂਗਾ, ਅੱਗੇ ਚਲੋ, ਅੱਗੇ ਸਾਬਤ ਕਰ ਦਾਂਗਾ।
ਅੱਛਾ, ਫਿਰ ਕਿਤੇ ਨਾ ਕਿਤੇ ਇਹ ਗੱਲ ਲੱਗਦੀ ਹੈ ਕਿ ਇਹਨਾਂ ਦੋਨਾਂ ਦੇ ਸਿਸਟਮ ਦੇ ਵਿੱਚ ਜਨਤਾ ਪਿਸ ਰਹੀ ਹੈ, ਉਹਨਾਂ ਦਾ ਪੈਸਾ ਪਿਸ ਰਿਹਾ, ਉਹਨਾਂ ਦਾ ਟੈਕਸ ਪਿਸ ਰਿਹਾ।
ਨਹੀਂ, ਉਹ ਤਾਂ ਹਮੇਸ਼ਾ ਹੀ ਪਿਸਦੀ ਹੈ, ਲੋਕਤੰਤਰ ਦਾ ਤਾਂ ਹੁੰਦਾ ਹੀ ਹੈ। ਦੂਜੀ ਗੱਲ, ਆਪੋਜੀਸ਼ਨ।
ਜੀ।
ਆਪੋਜੀਸ਼ਨ ਇਮਾਨਦਾਰ ਹੁੰਦੀ ਹੈ? ਜਦੋਂ ਉਹ ਸੱਤਾ ਸੀ, ਉਹਨਾਂ ਨੇ ਕਿਹੜੀ ਲੁੱਟ ਮਚਾਈ? ਉਹ ਕਿਹੜੇ ਮੂੰਹ ਨਾਲ ਬੋਲਣਗੇ, ਹੈਨਾ? ਉਹ ਕੀ ਹੈ, ਖਾਨਾ ਪੂਰਤੀ ਲਈ ਬੋਲਦੇ ਆ ਆਪੋਜੀਸ਼ਨ ਵਾਲੇ ਵੀ। ਹਮੇਸ਼ਾ ਪੰਜਾਬ 'ਚ ਏਦਾਂ ਹੋਇਆ, ਜਦੋਂ ਸੱਤਾ ਜਾਂਦੇ ਸਾਰੇ ਲੁੱਟਦੇ ਆ।
ਯਾਨੀ ਕਿ
ਜਦੋਂ ਲੁੱਟਣ ਦੂਜੀ ਪਾਰਟੀ ਆ ਗਈ, ਉਹ ਫਿਰ ਜਿਹੜੇ ਪੁਰਾਣੇ ਲੁਟੇਰੇ ਆ, ਆਪੋਜੀਸ਼ਨ ਬੈਠੇ ਆ, ਉਹ ਕਿਵੇਂ ਬੋਲਣਗੇ ਸੱਤਾਧਾਰੀ ਨੂੰ ਵੀ ਤੁਸੀਂ ਗਲਤ ਕਰ ਰਹੇ, ਗਲਤ ਕਰਦੇ? ਉਹ ਸਿਰਫ ਆਪਣੇ ਨੂੰ ਜਿੰਦਾ ਰੱਖਣ ਵਾਸਤੇ ਮਾੜੀ ਮੋਟੀ ਕਰਦੇ, ਇਮਾਨਦਾਰੀ ਦੀ ਆਪੋਜੀਸ਼ਨ ਨਹੀਂ ਹੁੰਦੀ।
ਯਾਨੀ ਇੱਕੋ ਥਾਲੀ ਦੇ
ਬਹੁਤ ਬਹੁਤ ਘੱਟ ਲੋਕ ਆ ਇੱਕੋ ਥਾਲੀ ਦੇ ਚੱਟੇ ਬੱਟੇ।
ਇੱਕੋ, ਹਾਂ, ਉਹੀ ਸ਼ਬਦ।
ਜੀ। ਤੇ ਆਪਾਂ ਅਗਲੇ ਘਪਲੇ ਦੀ ਗੱਲ ਕਰੀਏ, ਬਹੁਤ ਘਪਲੇ ਆ।
ਅੱਛਾ, ਹੁਣ ਤੁਸੀਂ ਇਹ, ਹਾਂ, ਅਗਲਾ ਜਿਹੜਾ ਅਮਰੂਦਾਂ ਵਾਲਾ, ਅਮਰੂਦਾਂ ਦੇ ਬਾਗ ਵਾਲਾ ਘਪਲਾ ਸੀਗਾ।
ਹਾਂ, ਆਹੀ ਬਿੱਲੀਆਂ ਦੀ ਲੜਾਈ 'ਚ ਬਾਂਦਰਾਂ ਦੀ ਸਰਦਾਰੀ, ਇਹ ਬਾਂਦਰਾਂ ਨੇ ਘਪਲਾ ਕੀਤਾ।
ਹਾਂ, ਮੈਨੂੰ ਲੱਗਦਾ ਉਹਦੇ ਚ ਨੀਲਮਾ ਦਾ ਨਾਮ ਆਇਆ ਸੀ ਕਿ ਉਹਦੇ ਚ?
ਨਹੀਂ ਨਹੀਂ ਨਹੀਂ, ਨੀਲਮਾ ਦਾ ਤੇ ਉਹ ਬਹੁਤ ਵੱਡਾ ਘਪਲਾ ਹੈ ਨੀਲਮਾ ਵਾਲਾ।
ਹਾਂਜੀ।
ਪਹਿਲਾਂ ਅਮਰੂਦਾਂ ਵਾਲੇ ਗੱਲ ਕਰੀਏ, ਅਗਲੇ ਨੀਲਮਾ।
ਨੀਲਮ ਵਾਲਾ ਕਰ ਲਓ, ਵੱਡਾ ਕਰ ਲਈਏ।
ਇੱਕ ਪੰਜਾਬ ਦਾ ਮੈਂ ਦਾਅਵਾ ਕਰਦਾ ਤੁਹਾਡੇ ਕੈਮਰੇ ਅੱਗੇ, 1 ਲੱਖ ਕਰੋੜ ਰੁਪਏ ਤੋਂ ਵੱਡਾ ਘਪਲਾ ਹੈਗਾ ਪੰਜਾਬ ਦੇ ਉਦਯੋਗਿਕ ਪਲਾਟਾਂ ਦਾ।
ਹਾਂਜੀ।
1 ਲੱਖ ਕਰੋੜ ਤੋਂ ਵੱਡਾ ਘਪਲਾ।
ਉਦਯੋਗਿਕ ਪਲਾਂਟਾਂ, ਉਹ ਜਿਹਦੇ ਚ ਸੁੰਦਰ ਲਾਲ ਦਾ ਕੁਝ ਹੋਇਆ ਸੀ।
ਸ਼ਾਮ ਸੁੰਦਰ ਅਰੋੜਾ ਜੇਲ੍ਹ ਗਏ ਸੀ, 50 ਲੱਖ ਰਿਸ਼ਵਤ ਲੈ ਕੇ ਗਏ ਸੀ।
ਹਾਂ। ਹਾਂਜੀ।
ਆਈਏਐਸ ਅਫਸਰ ਨੀਲਿਮਾ ਦਾ ਨਾਮ ਆਇਆ ਸੀ।
ਜੀ।
GM PSIC, Punjab state import ਹੈਗੀ ਐਕਸਪੋਰਟ ਕਾਰਪੋਰੇਸ਼ਨ, PSIC, ਉਹਦੇ ਕਈ ਅਫਸਰ ਜੇਲ੍ਹ ਗਏ ਸੀ।
ਜੀ। ਹਾਂ, ਜੋ ਵੀ ਉਹਦਾ ਨਾਮ ਹੈ। ਅੱਛਾ ਜੀ।
ਉਹ ਘਪਲਾ ਸਾਡੇ ਧਿਆਨ ਚ ਆਇਆ 2018 ਦੇ ਵਿੱਚ, ਸ਼ਿਕਾਇਤਾਂ ਕੀਤੀਆਂ ਗਈਆਂ ਕੁਝ ਬੰਦਿਆਂ ਵੱਲੋਂ, ਮੈਂ ਨਾਮ ਨਹੀਂ ਦੱਸਾਂ ਕਿਹੜਿਆਂ ਵੱਲੋਂ, ਕਿ ਮੋਹਾਲੀ ਤੇ ਪੂਰੇ ਪੰਜਾਬ 'ਚ ਉਦਯੋਗਾਂ ਦਾ ਘਪਲਾ ਹੋਇਆ।
ਅੱਛਾ। ਹਾਂਜੀ। ਜੀ।
ਤੇ ਇਨਕੁਆਇਰੀ ਨੰਬਰ 3 ਵਿਜੀਲੈਂਸ ਬਿਊਰੋ ਨੇ ਚਲਾਈ।
ਅੱਛਾ ਜੀ।
ਇਨਕੁਆਇਰੀ ਨੰਬਰ 3 'ਚ ਵਿਜੀਲੈਂਸ ਬਿਊਰੋ ਨੇ 3-4 ਅਫਸਰਾਂ ਦੇ ਨਾਮ ਲਿਖੇ, ਪਲਾਟਾਂ ਦੇ ਨੰਬਰ ਲਿਖੇ ਕਿ ਇਹਨਾਂ ਪਲਾਟਾਂ ਦਾ ਘਪਲਾ ਹੋ ਗਿਆ।
ਜੀ। ਜੀ। ਜੀ।
ਉਹ ਮੈਂ ਤੁਹਾਨੂੰ ਲੱਖ ਕਰੋੜ ਕਹਿ ਰਿਹਾ, ਵਿਜੀਲੈਂਸ ਬਿਊਰੋ ਦੱਸੇ ਕਿੰਨੇ ਕਰੋੜ ਦਾ।
ਜੀ।
ਮੈਨੂੰ ਵਿਜੀਲੈਂਸ ਬਿਊਰੋ ਤੋਂ ਕੋਈ ਉਮੀਦ ਨਹੀਂ ਹੈ, ਠੀਕ ਹੈ।
ਅੱਛਾ ਜੀ।
ਤੇ ਵਿਜੀਲੈਂਸ ਬਿਊਰੋ ਦੇ ਪੁਰਾਣੀ 2018 ਚ ਪੂਰੀ ਸਿਫਾਰਿਸ਼ ਕਰਕੇ ਇੱਕ ਬੜਾ ਘਟੀਆ ਕਾਨੂੰਨ ਹੈ, ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ।
ਜੀ। ਅੱਛਾ ਜੀ।
ਘਟੀਆ ਕਾਨੂੰਨ ਹੈ ਉਹ। ਉਹ ਠੱਗਾਂ ਨੂੰ ਬਚਾਉਣ ਵਾਸਤੇ, ਚੋਰਾਂ ਨੂੰ ਬਚਾਉਣ ਵਾਸਤੇ ਕਾਨੂੰਨ ਹੈ।
ਕਿਵੇਂ?
ਜਦੋਂ ਪਰਚਾ ਦਰਜ ਕਰਨਾ ਆਈਏਐਸ ਆਫੀਸਰ ਤੇ ਪੀਸੀਐਸ ਆਫੀਸਰ ਵਾਸਤੇ ਜਾਂ ਸੀਨੀਅਰ ਅਫਸਰਾਂ ਤੇ, ਤਾਂ ਉਸ ਡਿਪਾਰਟਮੈਂਟ ਦੇ ਐਮਡੀ ਕੋਲੋਂ ਪਰਮਿਸ਼ਨ ਲੈਣੀ ਪੈਂਦੀ।
ਜੀ। ਅੱਛਾ।
ਚੋਰਾਂ ਕੋਲੋਂ ਪਰਮਿਸ਼ਨ ਲੈਣੀ ਪੈਂਦੀ ਵੀ ਚੋਰ ਤੂੰ ਚੋਰ ਹੈ, ਮੈਂ ਤੇਰੇ ਖਿਲਾਫ ਜਾਂਚ, ਨਾ ਨਾ, ਹੈੱਡ ਚੋਰ ਤੂੰ ਹੈ, ਮੈਂ ਤੇਰੇ ਤੇ ਪਰਚਾ ਦਰਜ ਕਰਨਾ, ਇਸ ਲਈ ਮੈਂ ਫਾਈਲ ਬਣਾ ਕੇ ਤੈਨੂੰ ਭੇਜ ਰਿਹਾ, ਇਹਦੀ ਪਰਮਿਸ਼ਨ ਦੇ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੀ, ਮੈਂ ਤੇਰੇ ਤੇ ਪਰਚਾ ਦਰਜ ਕਰਾਂ ਕਿ ਨਾ ਕਰਾਂ।
ਉਹ ਹੈੱਡ ਚੋਰ ਆ, ਉਹ ਤੇ ਪਰਮਿਸ਼ਨ ਲੈਣੀ ਪੈਂਦੀ ਹੈ। ਹਾਂ ਹਾਂ। ਹਾਂਜੀ। ਹਾਂਜੀ।